ਲੁਧਿਆਣਾ ਦੇ ਵੇਰਕਾ ਪਲਾਂਟ ਦੇ ਵਿੱਚ ਹੋਇਆ ਵੱਡਾ ਹਾਦਸਾ। ਜਾਣਕਾਰੀ ਦੇ ਮੁਤਾਬਿਕ ਲੁਧਿਆਣਾ ਦੇ ਵੇਰਕਾ ਪਲਾਂਟ ਦੇ ਵਿੱਚ ਹੋਇਆ ਧਮਾਕਾ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਦੀ ਮੌਤ ਹੋ ਗਈ ਅਤੇ ਚਾਰ ਜ਼ਖਮੀ ਹੋ ਗਏ। ਇਸ ਸੰਬੰਧਿਤ ਜੀਐਮ ਵੇਰਕਾ ਵੱਲੋਂ ਇੱਕ ਇਨਕੁਆਇਰੀ ਕਮੇਟੀ ਬਿਠਾ ਦਿੱਤੀ ਗਈ ਹੈ, ਜੋ ਜਾਂਚ ਕਰੇਗੀ ਕਿ ਧਮਾਕੇ ਦਾ ਕਾਰਨ ਕੀ ਰਿਹਾ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਵੇਰਕਾ ਲੁਧਿਆਣਾ ਦੇ GM Daljit Singh.
Daljit Singh ਮੈਂ ਬਤੌਰ ਜਨਰਲ ਮੈਨੇਜਰ Verka dairy Ludhiana ਕੰਮ ਕਰ ਰਿਹਾ।
ਸਰ
ਠੀਕ ਹੈ ਸਰ
क्या
ਬੀਤੀ ਰਾਤ ਇੱਕ
ਕੀ
इंसिडेंट क्या था
ਹਾਦਸਾ
ਕੀ ਹਾਦਸਾ ਹੋਇਆ ਕਦੋਂ ਹੋਇਆ ਕਿੰਨੇ ਲੋਕ ਜ਼ਖਮੀ ਹੋਏ ਨੇ ਕਿੰਨੇ ਦੀ ਮੌਤ ਹੋਈ ਹੈ?
ਦੇਖੋ, ਜਿਹੜਾ ਹਾਦਸਾ ਇਹ ਪਹਿਲਾਂ ਤਾਂ ਬਹੁਤ ਹੀ ਦੁਖਦਾਈ ਹਾਦਸਾ ਹੋਇਆ। ਇਹਦੇ ਵਿੱਚ ਅਸੀਂ ਆਪਣਾ ਇੱਕ ਬਹੁਤ ਹੀਰੇ ਵਰਗਾ ਵਰਕਰ ਜਿਹੜਾ ਕਿ ਬੋਇਲਰ ਦਾ ਇੰਚਾਰਜ ਵੀ ਸੀ, ਉਹ ਗਵਾ ਲਿਆ ਤੇ ਨਾਲ ਉਹਦੇ ਸਾਡੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਉਹਨਾਂ ਦੀ ਹਾਲਤ ਠੀਕ ਹੈ।
ਠੀਕ ਹੈ। ਨਹੀਂ ਇਹ ਜਿਹੜੀ ਮੌਤ ਦਾ ਕਾਰਨ ਕੀ ਬਲਾਸਟ ਹੋਣ ਦਾ ਕਾਰਨ ਕੀ ਹੈ ਸਰ? ਕਿੱਦਾਂ ਹੋਇਆ ਕਿਉਂ ਹੋਇਆ ਬੇਸਿਕ ਰੀਜ਼ਨ ਕੀ ਹੈ?
ਨਹੀਂ ਹੋਇਆ ਕਿ ਕਿ- ਤਕਨੀਕੀ ਇਸ਼ੂ ਕੀ ਜਿੱਥੇ ਬਲਾਸਟ ਹੋਇਆ ਹੈ।
ਦੇਖੋ, ਤਕਨੀਕ ਜਿੱਥੋਂ ਤੱਕ ਤਕਨੀਕੀ ਰੀਜਨ ਦਾ ਕਾਰ- ਅ, ਕਾਰਨ ਹੈ, ਉਹ ਅਸੀਂ ਕਮੇਟੀ ਬਣਾਤੀ ਆ, ਉਹਦੀ ਘੋਖ ਪੜਤਾਲ ਕਰਨ ਲੱਗੇ ਆ ਤੇ ਜਿਹੜੇ ਐਕਸਪਰਟੀਜ਼ ਹੈ ਉਹਦੇ ਉਹ ਬੁਲਾਉਣ ਲੱਗੇ ਆ। ਜਿਵੇਂ ਵੀ ਉਹ ਰਿਪੋਰਟ ਦੇਣਗੇ, ਆਪ ਜੀ ਨੂੰ ਸਬਮਿਟ ਕਰ ਦਿੱਤੀ ਜਾਵੇਗੀ।
ਸਰ ਅ, ਜਿਹੜਾ ਵਿਅਕਤੀ ਹੈ ਜੈਨ ਹੈ ਕਹਿੰਦੇ ਕਿ ਇਹ ਛੁੱਟੀ ਤੇ ਸੀਗਾ ਉਸ ਵਕਤ ਤੇ ਇਸ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਗਿਆ ਕਿ
Pressurized ਕਰਕੇ ਇਹਨੂੰ ਬੁਲਾਇਆ ਗਿਆ
ਬਿਲਕੁਲ ਨਹੀਂ, ਬਿਲਕੁਲ ਪ੍ਰੈਸ਼ਰ ਨਹੀਂ ਕੀਤਾ ਹੋਇਆ ਕਿਸੇ ਨੇ। ਦਿਨ ਚ ਆਇਆ, ਸਾਨੂੰ ਵੀ ਮਿਲਿਆ, ਮੈਨੂੰ ਮਿਲਿਆ। ਹਾਲਾਂਕਿ ਮੈਨੂੰ ਦਿਨੇ ਉਹ ਇਹ ਕਹਿ ਕੇ ਗਿਆ, ਤੁਸੀਂ ਜੀ ਸਾਡੇ ਬੋਇਲਰ ਵੱਲੋਂ ਨਿਸ਼ਚਿੰਤ ਹੋ ਜਾਓ। ਕੋਈ ਆਏ ਸੀਜ਼ਨ ਅਸੀਂ ਇੱਕ ਦਿਨ ਤਾਂ ਸ਼ੁਰੂਆਤ ਕਰਦੇ ਹਾਂ ਨਾ ਪਲਾਂਟ ਦੀ। ਅਸੀਂ ਅੱਜ ਵਿਸ਼ਵਕਰਮਾ ਡੇ ਮਨਾ ਕੇ ਉਸ ਤੋਂ ਬਾਅਦ ਸ਼ੁਰੂਆਤ ਕਰਨੀ ਸੀ। ਅੱਜ ਅਸੀਂ ਆਪਣਾ ਪਾਊਡਰ ਪਲਾਂਟ, ਜਿਹੜਾ ਸਾਡਾ ਕਿ ਮੇਜਰ ਯੂਨਿਟ ਹੈ ਮਿਲਕਫੈਡ ਦਾ, ਦੁੱਧ ਦਾ ਪਾਊਡਰ ਬਣਦਾ ਹੈ, ਉਹ ਸਟਾਰਟ ਕਰਨਾ ਸੀਗਾ।
ਕਿਸ ਚੀਜ਼ ਦਾ ਯੂਨਿਟ ਹੈ ਇਹ? ਅੱਛਾ ਜੀ
ਇਹ ਸਟੀਮ ਬੋਇਲਰ ਸੀਗਾ
ਹਾਂਜੀ, ਸਟੀਮ ਬੋਇਲਰ ਹੈ ਸਾਡੇ, ਗੈਸ ਤੇ ਹੈ ਇਹ ਐਕਚੁਅਲ ਦੇ ਵਿੱਚ, ਜਿੱਥੇ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ ਇਹ।
ਠੀਕ ਹੈ।
ਉਹਨੇ ਪਹਿਲਾਂ ਵੀ ਇਸ ਚੀਜ਼ ਨੂੰ ਸਾਰਾ ਕੁਝ ਟਰਾਈ ਲੈ ਕੇ ਸਾਨੂੰ ਦਿਨ ਚ ਕਹਿ ਗਿਆ, ਮੈਂ ਟਰਾਈ ਲਈ ਹੋਈ ਹੈ ਜੀ ਸਾਰੀ, ਪਰ ਫਿਰ ਵੀ ਉਹ ਇੰਨਾ ਆਪਣੇ ਕੰਮ ਦੇ ਪ੍ਰਤੀ ਉਹਦੀ ਡੈਡੀਕੇਸ਼ਨ ਸੀ, ਉਹ ਦੁਬਾਰਾ ਫਿਰ ਉਹਨੂੰ ਰਾਤ ਨੂੰ ਚੈੱਕ ਕਰਨ ਵਾਸਤੇ ਆਇਆ।
ਨਹੀਂ ਨਹੀਂ ਉਹ ਕਹਿੰਦੇ ਸਰ ਮੈਨੂੰ ਬੁਲਾਇਆ ਗਿਆ।
ਨਹੀਂ ਉਹ ਕਹਿੰਦੇ ਫੋਨ ਕਰਕੇ ਬੁਲਾਇਆ ਸੀ ਪਾਰਟੀ ਪਾਰਟੀ ਤੇ ਮੈਂ ਬਰਥਡੇ ਪਾਰਟੀ ਤੇ ਸੀਗਾ ਉਹਨਾਂ ਦੇ ਨੌਨ ਜਿਹੜੇ ਮੈਂ
ਬਿਲਕੁਲ ਬਿਲਕੁਲ ਹੋਣੀ ਹੈ ਪਾਰਟੀ, ਮੇਰੇ ਕੋਲ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਆਏ ਸੀ ਪਾਰਟੀ ਤੇ, ਪਰ ਉਹਨੂੰ ਕਿਸੇ ਨੇ ਕਿਹਾ, ਉਹ ਆਪਣੇ ਕੰਮ ਦੇ ਪ੍ਰਤੀ ਉਹ ਇੰਨਾ ਵਫਾਦਾਰ ਸੀ।
ਉਹ ਕਹਿੰਦੇ ਮੈਨੂੰ ਫੋਨ ਆ ਰਹੇ ਸੀਗੇ ਕਿ ਅ, ਉੱਥੇ ਬੁਲਾ ਰਹੇ ਕਿ ਚੈਕਿੰਗ।
ਨਹੀਂ ਨਹੀਂ, ਕਿਸੇ ਨੇ ਫੋਨ ਨਹੀਂ ਕਰਿਆ, ਕਿਸੇ ਨੇ ਕੁਝ ਨਹੀਂ ਕਰਿਆ। ਰੂਟੀਨ ਦਾ ਕੰਮ ਹੈ, ਰੂਟੀਨ ਚ ਅੱਗੇ ਵੀ ਆਉਂਦੇ ਜਾਂਦਾ ਸੀ, ਰਾਤ ਨੂੰ ਆ ਜਾਂਦਾ ਸੀ ਆਪਣੇ ਕੰਮ ਨੂੰ ਦੇਖਦੇ ਹੋਏ।
ਸਰ ਬਾਕੀ ਬੰਦੇ ਕਿੱਥੇ ਨੇ ਕਿਹੜੀ ਜਗ੍ਹਾ ਦੇ ਉੱਪਰ ਉਹਨਾਂ ਦਾ ਇਲਾਜ ਚੱਲ ਰਿਹਾ ਕਿਸ ਤਰ੍ਹਾਂ ਦੀ ਹਾਲਾਤ
ਡੀਐਮਸੀ ਚ ਦਾਖਲ ਨੇ ਉਹ, ਹਾਲਾਤ ਉਹਨਾਂ ਦੇ ਕੰਟਰੋਲ ਦੇ ਵਿੱਚ ਨੇ ਤੇ ਜੋ ਵੀ ਸਾਡੇ ਮਹਿਕਮੇ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਸਾਰੀ, ਉਹ ਅਸੀਂ ਉਹਨਾਂ ਨੂੰ ਮਦਦ ਕਰਨ ਲਈ ਖੜ੍ਹੇ ਹਾਂ।
ਸਰ ਜਿਹੜਾ ਮ੍ਰਿਤਕ ਹੈ ਕੁਨਾਲ ਕਿਸ ਪੋਸਟ ਤੇ ਸੀਗਾ ਸਰ ਉਹ?
ਇਹ ਬੋਇਲਰ ਅਟੈਂਡੈਂਟ ਗ੍ਰੇਡ 1 ਸੀਗਾ, ਹੁਣ ਇਹਦੀ ਰੀਸੈਂਟਲੀ ਪ੍ਰਮੋਸ਼ਨ ਕੀਤੀ ਹੈ ਗ੍ਰੇਡ 2 ਤੋਂ ਗ੍ਰੇਡ 1 ਕਰਿਆ।
ਤੇ ਬਾਕੀ ਕਿਹੜੀ ਪੋਸਟ ਕਿੰਨੀ ਕੁ ਉਮਰ ਸੀਗੀ
ਕਿੰਨੀ ਕੁ ਉਮਰ ਕਿੰਨੀ ਕੁ ਸੀਗੀ?
ਇਹਦੀ 40 ਕੁ ਸਾਲ ਦੀ ਉਮਰ ਸੀ।
ਤੇ ਬਾਕੀ ਕਿਹੜੀ ਪੋਸਟਾਂ ਸੀਗੇ ਜਿਹੜੇ ਬੰਦੇ ਜ਼ਖਮੀ ਨੇ?
ਇੱਕ ਸਾਡਾ ਫੋਰਮੈਨ ਹੈ ਮਕੈਨੀਕਲ ਦਾ, ਉਹ ਜ਼ਖਮੀ ਹੈ। ਕੁਝ ਹੈਲਪਰ ਸੀਗੇ, ਉਹ ਜ਼ਖਮੀ ਹੈ। ਉਹ ਸਾਈਡ ਤੇ ਖੜੇ ਸੀ, ਉਸ ਕਰਕੇ ਥੋੜ੍ਹਾ ਨਾਲ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਦੇ ਕੱਚ ਵੱਜਿਆ। ਇਹ ਮੇਨ ਮੂਹਰੇ ਸੀਗਾ ਕਿਉਂਕਿ ਮੇਨ ਇੰਚਾਰਜ ਹੀ ਇਹ ਹੈ ਇਹ ਜ਼ਿਆਦਾ ਉਹਦੀ ਭੇਟ ਚ ਆ ਗਿਆ।
ਜੀ ਜੀ, ਤੁਹਾਨੂੰ ਲੱਗਦਾ ਕਿ ਤਕਨੀਕੀ ਮਾਹਿਰਾਂ ਦੀ ਮੌਜੂਦਗੀ ਜ਼ਰੂਰੀ ਹੁੰਦੀ ਹੈ ਅਜਿਹੇ ਟ੍ਰਾਇਲ ਟੂਰ ਕਰਨ ਦੇ ਵਿੱਚ ਕੁਛ?
ਨਹੀਂ, ਤਕਨੀਕੀ ਮਾਹਿਰ ਖੁਦ ਤਕਨੀਕੀ ਮਾਹਿਰ ਹੈ ਖੁਦ ਤਕਨੀਕੀ ਮਾਹਿਰ ਹੈ ਇਹ।
ਜੀ ਜੀ
ਕੋਈ ਸਾਡੇ ਬਾਹਰੋਂ ਨਹੀਂ ਆਉਂਦੇ। ਅਸੀਂ ਸਾਡਾ ਇੰਟਰਨਲ ਹੀ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਹੈ ਕਿ ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਤਕਨੀਕੀ ਮਾਹਿਰ ਹੈਗਾ ਹੈ।
ਸਰ ਕਿੰਨ
ਸਰ ਵਕਤ ਕੀ ਸੀ ਇਹ?
ਹਾਂਜੀ
ਵਕਤ ਕਿੰਨੇ
ਵਕਤ ਕੀ ਸੀ?
ਤਕਰੀਬਨ ਇਹ ਰਾਤ ਨੂੰ ਅਹ, ਪੌਣੇ 11 ਵਜੇ ਦਾ, ਸਾਢੇ ਦਸ ਪੌਣੇ 11 ਦੇ ਵਿੱਚ ਵਿੱਚ ਹੋਇਆ।
ਜੀ ਜੀ।
ਅਸੀਂ ਸਾਢੇ ਕੁ ਦਸ ਵਜੇ ਇੱਥੋਂ ਨਿਕਲੇ ਹਾਂ ਸਾਰੇ ਬੰਦੇ ਮਿਲਾ ਕੇ ਸਾਰੇ।
ਜੀ
ਸਾਡੇ ਦੋ ਫੋਰਮੈਨ ਫੋਰਮੈਨ ਇਲੈਕਟ੍ਰੀਕਲ ਤੇ ਫੋਰਮੈਨ ਰੈਫਰੀਜਰੇਸ਼ਨ ਵੀ ਇੱਥੇ ਸੀਗੇ। ਉਹ ਇੰਨੇ ਖਾਣਾ ਖਾਣ ਚਲੇ ਗਏ, ਇਹ ਇੰਨੇ ਟਰਾਈ ਲਾਈਨ ਚਲੇ ਗਿਆ ਅੰਦਰ ਜਦੀ।
ਸਰ, ਇਹ ਵਾਕਿਆ ਇੱਦਾਂ ਦਾ ਪਹਿਲਾਂ ਵੀ ਹੋਇਆ ਵਾ?
ਟੋਟਲ
ਇਹ ਪਹਿਲਾਂ ਕਦੀ ਇਸ ਦਾ ਬਲਾਸਟ ਨਹੀਂ ਹੋਇਆ।
ਸਰ
ਸਰ ਪਹਿਲਾਂ ਵੀ ਕਹਿੰਦੇ ਜਿਹੜੇ ਅਹ, ਜਿਨ੍ਹਾਂ ਦੀ ਡੈਥ ਹੋਈ ਹੈ ਉਹ ਪਹਿਲਾਂ ਵੀ ਝੁਲਸੇ ਨੇ?
ਬਰਨ ਹੋਏ ਸੀਗੇ ਪਹਿਲਾਂ ਵੀ ਇੱਕ ਵਾਰੀ 8 ਸਾਲ ਪਹਿਲਾਂ।
ਨਹੀਂ, ਉਹ ਸਟ- ਉਹ ਅੱਠ ਦਸ ਸਾਲ ਪਹਿਲਾਂ ਹੋਏ ਹੋਣੇ, ਮੈਨੂੰ ਨਹੀਂ ਉਹਦੇ ਬਾਰੇ ਨੌਲੇਜ। ਵੈਸੇ ਸਟੀਮ ਸਟੂਮ ਨਾ ਸਾਡੇ ਰੂਟੀਨ 'ਚ ਕੋਈ ਬਾਲ ਖੁੱਲ੍ਹ ਗਿਆ ਪੈਂਦੀ ਰਹਿੰਦੀ ਹੈ।
ਜੀ
ਇਹ ਇੰਡਸਟਰੀ ਦਾ ਇਹ ਉਹ ਹੈਗਾ ਪਾਰਟ ਹੀ ਹੈ।
ਮੈਂ ਕਿ ਕੋਈ ਕਿਸੇ ਕਿ-
ਸਰ ਹੁਣ
ਮੇਰੇ ਉੱਤੇ ਖੁਦ ਪਈ ਹੋਈ ਹੈ।
ਕਿਸੇ ਦਾ ਕਿਸੇ ਨਾਲ ਹਾਦਸਾ ਹੁੰਦਾ ਹੀ ਰਹਿੰਦਾ ਵਾ।
ਹਾਦਸਾ ਇਹ ਨਹੀਂ ਵੀ ਰੂਟੀਨ 'ਚ ਹੁੰਦੇ ਰਹਿੰਦੇ ਆ। ਕਈ ਵਾਰੀ ਕੋਈ ਬਾਲ ਜ਼ਿਆਦਾ ਕਿਸੇ ਨੇ ਖੋਲ੍ਹਤਾ, ਉਹ ਥੱਲੇ ਪੈਰਾਂ 'ਚ ਪੈ ਗਈ ਸਟੀਮ, ਇਸ ਤਰ੍ਹਾਂ ਦੇ ਹਾਦਸੇ ਮਾੜੇ ਮੋਟੇ ਹੁੰਦੇ ਰਹਿੰਦੇ ਇਨਕੁਆਇਰੀ ਬਿਠਾਤੀ ਜੀ ਅਸੀਂ।
ਸਰ ਹੁਣ ਇਨਕੁਆਇਰੀ ਵਗੈਰਾ ਬਿਠਾਈ ਜਾਏਗੀ ਕਿਉਂਕਿ ਅ, ਜਿਹੜੇ ਇੱਕ ਦੀ ਡੈਥ ਵੀ ਹੋਈ ਹੈ ਤੇ ਚਾਰ ਬੰਦੇ ਜਿਹੜੇ ਹੋਏ।
ਹਾਂਜੀ।
ਜੀ, ਕਿਹੜੀ ਇਨਕੁਆਇਰੀ ਬਿਠਾਈ ਗਈ ਹੈ ਹੁਣ?
ਇਨਕੁਆਇਰੀ ਬਿਠਾਤੀ ਜੀ ਤੇ ਉਹਦੇ ਮੈਂਬਰ ਹੈ ਤੇ ਉਹ ਸਾਨੂੰ ਜਿਵੇਂ ਵੀ ਸਾਨੂੰ ਰਿਪੋਰਟ ਦੇਣਗੇ ਵੀ ਕੀ ਫਾਲਟ ਸੀ, ਉਹ ਕਿਤੇ ਨਾ ਕਿਤੇ ਕੋਈ ਫਾਲਟ ਹੈ ਤੇ ਉਹ ਅਸੀਂ ਕੱਢ ਕੇ ਤੁਹਾਨੂੰ ਆਪ ਜੀ ਨੂੰ ਦੱਸ ਦਾਂਗੇ
ਜੀ
ਸਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੱਦਾਂ ਦੇ ਹਾਦਸੇ ਹੁੰਦੇ ਰਹਿੰਦੇ ਆ।
ਹੁੰਦੇ ਨਹੀਂ ਰਹਿੰਦੇ, ਦੇਖੋ ਇਹ ਨੂੰ ਗੱਲ ਨੂੰ ਘੁਮਾਓ ਨਾ ਵੀ ਹੁੰਦੇ ਰਹਿੰਦੇ ਆ।
ਤੁਸੀਂ ਆਪ ਹੀ ਕਹਿ ਰਹੇ ਹੋ ਸਰ ਤੁਸੀਂ ਆ ਕਹਿ ਰਹੇ ਸਟੀਮ ਪੈਂਦੀ ਰਹਿੰਦੀ
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਸੁਣ ਤਾਂ ਲਓ, ਜਿਹੜੇ ਕੋਈ ਅਨਨੋਨ ਬੰਦੇ ਸਾਡੇ ਕੋਲ ਕੈਜੂਅਲ ਬੰਦੇ ਆ ਜਾਂਦੇ ਆ ਜਿਨ੍ਹਾਂ ਨੂੰ ਨਹੀਂ ਬਾਲ ਦਾ ਪਤਾ ਲੱਗਦਾ, ਉਹ ਕਈ ਵਾਰੀ ਬਾਲ ਬੁਲ ਖੋਲ ਲੈਂਦੇ ਆ, ਅੰਦਰ ਸਟੀਮ ਪੈ ਜਾਂਦੀ ਹੈ।
ਇਸ ਚੀਜ਼ ਦੇ ਉਸ ਨ- ਇਹਤਿਆਤ ਵਾਸਤੇ ਕੀ ਕਰਦੇ ਹੋ ਸਰ?
ਕਿਸ ਤਰ੍ਹਾਂ?
ਇਸ ਚੀਜ਼ ਦੀ ਇੱਦਾਂ ਦਾ ਵਾਕਿਆ ਨਾ ਹੋਵੇ ਇਸ ਵਾਸਤੇ ਕਰਦੇ ਕੀ ਹੋ ਸਰ?
ਨਹੀਂ, ਉਹਦਾ ਡੈੱਡ ਪੁਆਇੰਟ ਰੱਖਿਆ ਹੁੰਦਾ ਸਾਡਾ ਪਿੱਛੋਂ। ਅਹ, ਵੈਸੇ ਤਾਂ ਅਸੀਂ ਸਭ ਨੂੰ ਕਿਹਾ ਵੀ ਆਮ ਬੰਦੇ ਨੇ ਕੋਈ ਬੋਇਲਰ 'ਚ ਛੇੜਛਾੜ ਨਹੀਂ ਕਰਨੀ, ਆਮ ਬੰਦੇ ਕਰਦੇ ਨਹੀਂ ਹੈ।
ਫਿਰ ਵੀ ਕੋਈ ਨਾ ਕੋਈ ਕਰ ਦਿੰਦਾ ਵਾ
ਨਹੀਂ, ਇਸ ਤਰ੍ਹਾਂ ਕੋਈ ਨਹੀਂ ਕਰਦਾ ਹਾਂ।
ਸਰ, ਜਿਹਦੀ ਡੈਥ ਜਿਹਦੀ ਡੈਥ ਹੋਈ ਹੈ, ਉਹ- ਉਹਦੀ ਵਾਈਫ ਵੀ ਇੱਥੇ ਹੀ ਕੰਮ ਕਰ
ਬਿਲਕੁਲ, ਉਹਦੀ ਵਾਈਫ ਇੱਥੇ ਹੀ ਕੰਮ ਕਰਦੀ ਹੈ, ਬੜੀ ਅੱਛੀ ਲੇਡੀ ਹੈ ਉਹ। ਅਸੀਂ ਉਹਨੂੰ ਵੀ ਪਿੱਛੇ ਜੇ ਪ੍ਰਮੋਟ ਕਰਿਆ, ਲੇਕਿਨ ਉਹ ਅਜੇ ਕੱਚਿਆਂ ਦੇ ਵਿੱਚ ਹੈ ਤੇ ਉਹਦੇ ਬਾਰੇ ਵੀ ਅਸੀਂ ਕੁਝ ਸੋਚ ਰਹੇ ਹਾਂ, ਜੋ ਮਹਿਕਮੇ ਵੱਲੋਂ ਹਦਾਇਤ ਹੋਊਗੀ ਅਸੀਂ ਉਹਦੇ ਲਈ ਬੈਸਟ ਕਰਾਂਗੇ।
ਜੀ
ਕੋਈ ਸਰ ਜਾਣਕਾਰੀ ਹੈ ਕਿੰਨੇ ਪਰਿਵਾਰ ਦੇ ਉਹਨਾਂ ਦੇ ਮੈਂਬਰ ਨੇ ਪਿੱਛੇ ਕਿੰਨੇ?
ਇੱਕ ਬੇਟਾ ਹੈ ਇੱਕ ਬੇਟੀ ਹੈ।
ਠੀਕ ਹੈ thank you
ਕੰਪਲੇਂਟ ਕੋਈ ਨਹੀਂ, ਕੰਟਰੋਲ ਰੂਮ ਤੋਂ ਕਾਲ ਆਈ ਸੀ ਰਾਤ, ਬਲਾਸਟ ਵੀ ਉੱਥੇ ਏਅਰ ਹੀਟਰ ਆ, ਉਹਦੇ ਵਿੱਚ ਕੋਈ ਗੈਸ ਬਣਨ ਨਾਲ ਬਲਾਸਟ ਹੋਇਆ, ਅੱਗ ਲੱਗ ਗਈ ਸੀ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਤੀ ਤੇ ਬਾਕੀ ਵੈਰੀਫਾਈ ਕਰਦੇ ਹਾਂ, ਤਫਤੀਸ਼ ਜੋ ਆਊਗਾ ਦੱਸ ਦਾਂਗੇ।
ਕੋਈ ਡੈਥ ਵੀ ਹੋਈ ਹੈ
ਕਿੰਨੇ ਬੰਦੇ ਝੁਲਸੇ
ਡੈਥ ਇੱਕ ਬੰਦੇ ਦੀ ਹੋਈ ਹੈ, ਇਨਫੋਰਮੇਸ਼ਨ ਆਈ ਹੈ।
ਕਿੰਨੇ
ਟੋਟਲ ਕਿੰਨੇ ਬੰਦੇ
ਕਿੰਨੇ ਬੰਦੇ ਇੰਜਰਡ ਹੋਏ?
ਜ਼ਖਮੀ ਕਿੰਨੇ ਹੋਏ
ਝੁਲਸੇ ਜੀ?
ਚਾਰ ਜਾਂ ਪੰਜ ਹੈ।
ਅੱਛਾ ਅੱਗ ਜ਼ਿਆਦਾ ਵੱਡੀ ਸੀ ਜਿਹੜਾ ਫਾਇਰ
ਨਹੀਂ ਜ਼ਿਆਦਾ ਨਹੀਂ ਸੀ ਫਾਇਰ ਬ੍ਰਿਗੇਡ ਨੇ ਜਦੇ ਬੁਝਾਤੀ ਸੀ।
ਤੇ ਫਿਲਹਾਲ ਕੀ ਅਗਲੇਰੀ ਕਾਰਵਾਈ ਸਰ ਤੁਹਾਡੀ?
ਕੋਈ ਨਹੀਂ ਆਪਾਂ ਹੁਣ ਦੇਖਦੇ ਹਾਂ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ 'ਚ ਦੇਖਦੇ ਹਾਂ ਕੀ ਆਉਂਦਾ ਜੀ ਸਾਹਮਣੇ।
ਜਾਂਚ ਕੀਤੀ ਜਾ ਰਹੀ ਓਕੇ।
Thank you.